ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi Audio Book YouTube channel ਸੁਣ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਮਨਿੰਦਰ ਕੌਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਿਤਾਬ ਖ਼ਾਲਸਤਾਨ Usda Sankalp ਅਤੇ ਪ੍ਰਣਾਲੀ, ਭਾਗ 34ਵਾਂ, ਪੰਨਾ ਨੰਬਰ 926। ਜ਼ਮੀਮਾ ਨੰਬਰ 4। ਆਪਣੇ ਇਤਿਹਾਸ ਦੀਆਂ ਪਹਿਲੀਆਂ ਕਾਂਗਰਸ ਤੋਂ ਅੱਡ ਹੋ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੀਫੈਸਟੋ ਛਾਪ ਕੇ ਲੜੀਆਂ ਗਈਆਂ ਸਟੇਟ ਲੈਜਿਸਲੇਟਿਵ ਦੀਆਂ ਪਹਿਲੀਆਂ ਚੋਣਾਂ ਦਾ ਚੋਣ ਮਨੋਰਥ ਪੱਤਰ। ਇਸ ਵਿੱਚ ਕੌਮ ਨੂੰ ਦਿੱਤੇ ਗਏ ਆਜ਼ਾਦੀ ਦੇ ਪ੍ਰਣ ਦੇ ਪਹਿਲੇ ਚੋਣ ਮੈਨੀਫੈਸਟੋ ਦਾ ਮੁੱਖ ਸਫ਼ਾ। ਫੋਟੋ ਵੀਡੀਓ ਵਿੱਚ ਦਿੱਤੀ ਗਈ ਹੈ, ਤੁਸੀਂ ਵੇਖ ਸਕਦੇ ਹੋ। ਜ਼ਮੀਮਾ ਨੰਬਰ 4 ਦਾ ਸਫ਼ਾ 2, ਚੋਣ ਮੈਨੀਫੈਸਟੋ ਵਿੱਚ ਦਰਜ ਮਦਾਂ। ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ number 5, All India Sikh Students Federation ਦੇ 9 ਮਾਰਚ 1946 ਨੂੰ ਪਹਿਲੇ ਸਾਲਾਨਾ ਇਜਲਾਸ ਵਿੱਚ ਮਾਸਟਰ ਤਾਰਾ ਸਿੰਘ ਜੀ ਵੱਲੋਂ ਦਿੱਤੇ ਗਏ ਅਤੇ ਪੜ੍ਹੇ ਗਏ ਲਿਖਤ ਭਾਸ਼ਣ ਦਾ ਮੁੱਖ ਪੰਨਾ। ਇਸ ਵਿੱਚ ਮਾਸਟਰ ਜੀ ਸੁਤੰਤਰ ਸਿੱਖ ਸਟੇਟ ਦੀ ਵਕਾਲਤ ਕਰਦੇ ਹਨ। ਫੋਟੋ ਵੀਡੀਓ ਵਿੱਚ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਜ਼ਮੀਮਾ ਨੰਬਰ 6, ਡਾਕਟਰ ਸੰਤੋਖ ਸਿੰਘ ਜੀ ਦਾ ਲਿਖਤ ਕਿਤਾਬਚੇ ਦਾ ਮੁੱਖ ਸਰਵਰਕ, ਜਿਸ ਵਿੱਚ ਉਹ ਸਿੱਖ ਨੌਜਵਾਨਾਂ ਨੂੰ ਸਿੱਖ ਕੌਮ ਤੇ ਜਾਇਦਾਦਾਂ ਦੇ ਬਿਨਾਂ ਤੇ ਸਿੱਖ ਹੋਮਲੈਂਡ ਲਈ ਜੱਦੋ-ਜਹਿਦ ਕਰਨਗੇ ਤੇ ਆਪਣੀ ਕੌਮੀ ਮੰਗ ਲਈ ਹਰ ਪ੍ਰਕਾਰ ਦੀ ਕੁਰਬਾਨੀ ਕਰਨਗੇ ਤੇ ਉਦੋਂ ਤੱਕ ਸੁੱਖ ਦਾ ਸਾਹ ਨਹੀਂ ਲੈਣਗੇ ਜਦੋਂ ਤੱਕ ਸਿੱਖਾਂ ਨੂੰ ਅੰਗਰੇਜ਼, ਮੁਸਲਮਾਨ ਤੇ ਹਿੰਦੂ ਦੀ ਗੁਲਾਮੀ ਤੋਂ ਬਚਾ ਨਹੀਂ ਲੈਂਦੇ। ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ ਨੰਬਰ 7, ਡਾਕਟਰ ਜਸਵੰਤ ਸਿੰਘ ਨੇਕੀ ਜੀ ਦਾ ਲਿਖਤ ਕਿਤਾਬਚੇ ਦਾ ਮੁੱਖ ਸਰਵਰਕ, ਜਿਸ ਵਿੱਚ ਉਹ ਸਿੱਖ ਨੌਜਵਾਨਾਂ ਨੂੰ ਸਿੱਖ ਕੌਮ ਨੂੰ ਸੁਤੰਤਰ ਕਰਨ ਲਈ ਲਿਖਦੇ ਹਨ, ਸਾਡੀ ਕੌਮ ਦੇ ਪ੍ਰਾਣੀਆਂ ਦੇ ਚਿਹਰੇ ਤੇ ਉਹ ਰੌਣਕ ਨਜ਼ਰ ਨਹੀਂ ਆਉਂਦੀ ਜੋ ਆਜ਼ਾਦੀ ਤੇ ਸਵੈਮਾਨ ਨਾਲ ਜਿਉਂਦੀਆਂ ਕੌਮਾਂ ਦੇ ਚਿਹਰਿਆਂ ਤੇ ਦਿਸਿਆ ਕਰਦੀ ਹੈ। ਤੁਸੀਂ ਹੀ ਇਸ ਕੰਮ ਨੂੰ ਨਜਿੱਠਣ ਦੇ ਯੋਗ ਹੋ। ਤੁਹਾਡੇ ਮਜ਼ਬੂਤ ਡੌਲਿਆਂ ਨੂੰ ਹੀ ਇਹ ਦੇਸ਼ਕਾਲ ਬਦਲਣ ਵਾਲਾ ਜੋਖੋ ਦਾ ਕੰਮ ਨਿਭਾਉਣਾ ਪੈਣਾ ਹੈ। ਜੇ ਤੁਸੀਂ ਆਜ਼ਾਦ, ਸੁਚੱਜਾ ਤੇ ਇੱਜ਼ਤ ਵਾਲਾ ਜੀਵਨ ਬਿਤਾਉਣਾ ਚਾਹੁੰਦੇ ਹੋ ਤੇ ਜੇ ਤੁਹਾਡੀ ਆਤਮਾ ਦੂਜਿਆਂ ਦੇ ਦੁਬੈਲ ਹੋ ਕੇ ਪ੍ਰਤੀਨਿਧਤਾ ਦੀ ਪੰਜਾਲੀ ਵਿੱਚ ਜਕੜੇ ਰਹਿਣ ਦੇ ਖਿਲਾਫ ਬਗਾਵਤ ਕਰਦੀ ਹੈ। ਹੋਰ ਵੀ ਬਹੁਤ ਸਿੱਧੇ ਲਲਕਾਰੇ ਇਸ ਕਿਤਾਬਚੇ ਵਿੱਚ ਮਾਰੇ ਗਏ ਹਨ। ਇਸ ਦੀ ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ ਨੰਬਰ 8, 16 ਅਗਸਤ 1954 ਵਿੱਚ ਜਨਰਲ ਕਮੇਟੀ ਦੀ ਪ੍ਰਵਾਨਗੀ ਲਈ ਪੇਸ਼ ਕੀਤਾ ਗਿਆ ਸੰਵਿਧਾਨ ਦਾ ਖਰੜਾ, ਜੋ ਸਿੱਖ ਆਜ਼ਾਦੀ ਦਾ ਪ੍ਰਣ ਕਰਦਾ ਹੈ। ਇਸ ਦੀ ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ।
ਜ਼ਮੀਮਾ ਨੰਬਰ 9, ਜਥੇਦਾਰ ਜੀਵਨ ਸਿੰਘ ਉਮਰਾ ਨੰਗਲ ਦਾ ਲਿਖਤ ਉਹ ਖੱਤ ਜੋ ਉਹਨਾਂ ਮੈਨੂੰ ਆਪਣੇ ਦਸਤਖਾਂ ਨਾਲ ਪਾਇਆ ਸੀ ਅਤੇ ਇਹ ਖੱਤ ਹਰ ਇੱਕ ਪ੍ਰਮੁੱਖ ਸਿੱਖ ਜਥੇਦਾਰ ਅਤੇ ਸਾਰੇ MLA ਤੇ MPs ਨੂੰ ਭੇਜਿਆ ਗਿਆ ਸੀ। ਇਸ ਦੀ ਫੋਟੋ ਵੀਡੀਓ ਵਿੱਚ ਦਿੱਤੀ ਗਈ ਹੈ, ਤੁਸੀਂ ਦੇਖ ਸਕਦੇ ਹੋ। ਜ਼ਮੀਮਾ ਨੰਬਰ 10, ਦਾਸ ਵੱਲੋਂ ਬਣਵਾਈਆਂ ਆਰੰਭ ਕੀਤੀਆਂ ਗਈਆਂ ਸ਼ਹੀਦੀ ਲਾਟਾਂ ਦਾ ਸੰਕਲਪ, ਸਿਧਾਂਤ, ਵਿਸਤਾਰ, ਵਿਉਂਤਬੰਦੀ ਅਤੇ ਨਕਸ਼ਾ। ਯੋਜਨਾਬੰਦੀ। ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਵੱਲੋਂ 6 ਫਰਵਰੀ 2005 ਨੂੰ ਇਹ ਫੈਸਲਾ ਕੀਤਾ ਗਿਆ ਕਿ ਦਲ ਗੁਰਸਿੱਖਾਂ ਦੇ ਦਸਵੰਧ ਰਾਹੀਂ 1920 ਤੋਂ ਲੈ ਕੇ ਵਰਤਮਾਨ ਤੱਕ ਅਤੇ ਭਵਿੱਖ ਵਿੱਚ ਪੰਥ ਖਾਲਸਾ ਤੇ ਧਰਮ ਹਿੱਤ ਆਪਾ ਕੁਰਬਾਨ ਕਰਨ ਵਾਲੇ ਉਹਨਾਂ ਸਮੂਹ ਸ਼ਹੀਦਾਂ ਦੀਆਂ ਯਾਦਗਾਰਾਂ ਉਹਨਾਂ ਦੇ ਨਗਰ ਵਿਖੇ ਨਗਰ ਪੰਚਾਇਤ ਜਾਂ ਸੰਗਤ ਦੀ ਰਾਏ ਨਾਲ ਬਣਾਏਗਾ। ਇਹ ਕੰਮ ਸੌੜੀ ਰਾਜਨੀਤੀ ਅਤੇ ਧੜੇਬੰਦੀ ਤੋਂ ਮੁਕਤ ਰਹਿ ਕੇ ਗੁਰਮਤਿ ਦੀ ਚੇਤਨਾ ਤੇ ਸ਼ਕਤੀ ਨਾਲ ਕੀਤਾ ਜਾਵੇਗਾ। ਸਿਧਾਂਤ। ਇਸ ਸ਼ਹੀਦੀ ਲਾਟ ਵਿੱਚ ਗੁਰਮਤਿ ਵਿਚਾਰਧਾਰਾ ਦੇ ਅਕਾਲੀ ਪ੍ਰਵਾਹ ਨੂੰ ਕੁਦਰਤੀ ਸੋਮੇ ਦੇ ਅਖੰਡ ਸਰੋਤ ਵਜੋਂ ਨਿਰਮਾਣ ਕਲਾ ਰਾਹੀਂ ਸਮੋਹਿਤ ਕੀਤਾ ਗਿਆ ਹੈ। ਬ੍ਰਹਿਮੰਡ ਦੇ ਸੁੰਨ ਅਰਬਦ ਨਰਬਦ ਧੁੰਦੂਕਾਰਾ ਵਿੱਚੋਂ ਪਿਰਾਮਿਡ ਆਕਾਰ ਦੀ ਪੰਜ ਧੁਰੀ ਸ਼ਕਤੀ ਨਿਰਭਉ ਨਿਰਵੈਰ ਹੋ ਕੇ ਇੱਕ ਓਅੰਕਾਰ ਦੀ ਸੈਭੰ ਪ੍ਰਭੂਸੱਤਾ ਵਿੱਚ ਇਕਮੁੱਠ ਹੋ ਕੇ ਕਰਤਾ ਪੁਰਖ ਦੇ ਸਤਿਨਾਮ ਹਿੱਤ ਪੁੰਗਰਦੀ ਹੈ। ਪੰਚ ਪਰਵਾਨ ਪੰਚ ਪ੍ਰਧਾਨ, ਪੰਚਾਂ ਕਾ ਗੁਰ ਏਕ ਧਿਆਨ। ਇਸੇ ਲਈ ਸ਼ਹੀਦੀ ਲਾਟ ਨੂੰ ਪੰਜ ਧੁਰੀ ਆਕਾਰ ਵਿੱਚ ਸਾਕਾਰ ਕੀਤਾ ਗਿਆ ਹੈ, ਜੋ 1699 ਦੀ ਵਿਸਾਖੀ ਨੂੰ ਪੰਥ ਗੁਰੂ ਦੀ ਜੁਗਤ ਦੇ ਧਾਰਨੀ ਬਣਦੇ ਹਨ। ਇਹ ਉਸ ਆਦਿ ਸੱਤਾ ਦੇ ਕੁਦਰਤੀ ਸੋਮੇ ਦਾ ਆਧਾਰ ਹੈ ਜੋ ਮਨੁੱਖ ਮਾਤਰ ਲਈ ਕਲਿਆਣਕਾਰੀ ਸਰਬੱਤ ਦੇ ਭਲੇ ਦੇ ਨਿਸ਼ਾਨੇ ਨੂੰ ਪ੍ਰਣਾਏ ਖਾਲਸੇ ਦੇ ਮਿਸ਼ਨ ਹਿੱਤ ਇਕਮੁੱਠ ਹੋ ਕੇ ਰੱਬ ਦੇ ਛਤਰ ਅਧੀਨ ਆਉਂਦੀ ਹੈ। ਇਸੇ ਲਈ ਪੰਜ ਕੋਨੇ ਖਾਲਸਾਈ ਰਾਜ ਪ੍ਰਣਾਲੀ ਦੇ ਤਖਤ ਦੇ ਆਧਾਰ ਬਣਦੇ ਹਨ, ਜਿਸ ਤੇ ਪਾਹੁਲ ਦੇ ਬਾਟੇ ਰੂਪੀ ਸ਼ਕਤੀ ਆਪਣੀ ਵਿਲੱਖਣਤਾ ਰਾਹੀਂ ਨਿਰਮਲ ਬਖਸ਼ਿਸ਼ਾਂ ਦਾ ਪ੍ਰਸਾਦ ਰੂਪੀ ਆਸ਼ੀਰਵਾਦ ਦੇ ਕੇ ਖੰਡੇ ਦੀ ਅਣਖ ਨਾਲ ਆਜ਼ਾਦ ਹੈ, ਆਜ਼ਾਦ ਹੈ, ਆਜ਼ਾਦ ਹੈ ਅਕਾਲ ਹੈ ਤੱਕ ਜੀਵ ਆਤਮਾ ਨੂੰ ਆਪਣੇ ਪਰਮ ਆਦਿ ਰੂਪ ਸਿੱਖ ਤੋਂ ਸਿੰਘ ਤੱਕ ਪੁਜਾ ਕੇ ਸ਼ਹੀਦ ਬਣਾ ਅਮਰ ਕਰ ਦਿੰਦੀ ਹੈ ਤੇ ਇੰਜ ਉਹ ਤੂੰ ਪਿਤਾ ਸਭ ਬਾਰਕ ਥਾਰੇ ਦੇ ਆਦਿ ਨਿਯਮ ਵਿੱਚ ਰਹਿੰਦੇ ਹੋਏ ਏਕ ਪਿਤਾ ਏਕਸ ਕੇ ਹਮ ਬਾਰਕ ਤੂੰ ਮੇਰਾ ਗੁਰਹਾਈ ਦੇ ਭਰਾਤਰੀ ਭਾਵ ਦੇ ਨਿਰਮਾਣ ਹਿੱਤ ਅਕਾਲ ਦੀ ਸੱਤਾ ਦੇ ਪ੍ਰਬੰਧਕੀ ਨਿਜ਼ਾਮ ਹਿੱਤ ਮਨੁੱਖਤਾ ਲਈ ਕੁਰਬਾਨ ਹੋ ਜਾਂਦੇ ਹਨ, ਜਿਸ ਦਾ ਨਾਇਕ ਅਤੇ ਧੁਰਾ ਸ੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੀ ਜੋਤ ਅਧੀਨ ਜੁੜਿਆ ਗੁਰੂ ਪੰਥ ਖਾਲਸਾ ਹੈ। ਖਾਲਸਾਈ ਪੰਜ ਧੁਰੀ ਸ਼ਕਤੀ ਏਕ ਨੂਰ ਤੇ ਉਪਜੀ ਲੋਕਾਈ ਦੇ ਹਿੱਤ ਵਿੱਚ ਗੁਣਵੰਤੀ ਸਮਾਜ ਦਾ ਥੰਮ੍ਹ ਬਣ ਗੁਣਵਾਦੀ ਲੋਕਤੰਤਰ ਦੀ ਚੇਤਨਾ ਰਾਹੀਂ ਕੁਦਰਤ ਨੂੰ ਪ੍ਰਣਾਈ ਰਜ਼ਾ ਅਧੀਨ ਅਕਾਲ ਦੇ ਹੁਕਮ ਦੀ ਸੱਤਾ ਨੂੰ ਖਾਲਸਾਈ ਪ੍ਰਣਾਲੀ ਰਾਹੀਂ ਹਲੇਮੀ ਸਮਾਜ ਨੂੰ ਚਿਤਵਦੀ ਹੈ। ਛਾਤੀ ਤਾਣ ਕੇ ਖੜ੍ਹਾ ਖੰਡਾ ਅਕਾਲ ਤੋਂ ਇਸ ਦੀਆਂ ਬਖਸ਼ਿਸ਼ਾਂ ਦੀਆਂ ਤਰੰਗਾਂ ਗ੍ਰਹਿਣ ਕਰ ਬ੍ਰਹਿਮੰਡ ਵਿੱਚ ਸੰਚਾਰਦਾ ਹੈ।
ਸ਼ਹੀਦੀ ਨਿਸ਼ਾਨ ਦਾ ਇਹ ਡਿਜ਼ਾਈਨ ਇਸੇ ਫਲਸਫੇ ਨੂੰ ਮੂਰਤੀਮਾਨ ਕਰਦਾ ਹੈ। ਖੰਡੇ ਦੀ ਸ਼ਕਤੀ ਦੀ ਨਿਰਭਉ, ਨਿਰਵੈਰ, ਨਿਰਮਲ ਵਿਚਾਰਧਾਰਾ ਦੇ ਅੰਮ੍ਰਿਤ ਸੋਮੇ ਰੂਪੀ ਮਰਿਆਦਤ ਆਚਰਣ ਅਤੇ ਰਹਿਤ ਨੂੰ ਪੰਜ ਭੂਤਕ ਸਰੀਰ ਵਿੱਚ ਪੰਜ ਧੁਰੀ ਇਹ ਲਾਟ ਪੰਚ ਪਰਵਾਨ ਦੀ ਚੇਤਨਾ ਨੂੰ ਹਰ ਲੰਘਦੇ ਮਨੁੱਖ ਵਿੱਚ ਸਫੂਰਤ ਕਰਦੀ ਕਰਤਾ ਪੁਰਖ ਦੀ ਪ੍ਰਭੂ ਸੱਤਾ ਹਿੱਤ ਚਾਨਣ ਮੁਨਾਰਾ ਬਣੀ ਰਹੇਗੀ। ਨਿਰਮਾਣ। ਇਸ ਦਾ ਨਿਰਮਾਣ ਹਰ ਇੱਕ ਮਨੁੱਖ ਆਪਣੀ ਕਿਰਤ ਦੇ ਦਸਵੰਧ ਵਿੱਚੋਂ ਜੀਵ ਆਤਮਾ ਹਿੱਤ, ਮਨੁੱਖਤਾ ਦੇ ਬਚਾਅ ਤੇ ਵਰਤਾਰੇ ਵਾਲੇ ਸਮਾਜ ਦੀ ਸਿਰਜਣਾ ਹਿੱਤ ਆਪਣੇ ਨਗਰ ਜਾਂ ਹੋਰ ਕਿਸੇ ਵੀ ਨਗਰ ਦੇ ਪੰਥਕ ਸ਼ਹੀਦ ਦੀ ਯਾਦ ਵਿੱਚ ਕਰਵਾ ਸਕਦਾ ਹੈ। ਇਸ ਹਿੱਤ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਦੇ ਆਪਣੇ ਨਗਰ ਦੇ ਕਿਸੇ ਵੀ ਅਹੁਦੇਦਾਰ, ਕਾਰਜਕਰਤਾ ਜਾਂ ਸਿੱਧਾ ਪ੍ਰਧਾਨ ਨਾਲ ਸੰਪਰਕ ਕੀਤਾ ਜਾ ਸਕਦਾ ਹੈ। ਪਤਾ ਹੈ: ਪ੍ਰਧਾਨ ਅਤਿੰਦਰ ਪਾਲ ਸਿੰਘ ਖ਼ਾਲਸਤਾਨੀ, ਸਾਬਕਾ MP, Shiromani Akali Dal international, ਸਬ ਦਫ਼ਤਰ ਜਪਘਰ, ਭਾਦਸੋਂ ਰੋਡ, ਪਿੰਡ ਜੱਸੋਵਾਲ, ਡਾਕ ਸਿੱਧੂਵਾਲ, ਪਟਿਆਲਾ। ਫੋਨ 0175 2365099। ਇੱਥੇ ਇੱਕ ਫੋਟੋ ਦਿੱਤੀ ਗਈ ਹੈ ਜਿਹੜੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ ਨੰਬਰ 11, ਜੂਨ 84 ਤੀਜੇ ਘੱਲੂਘਾਰੇ ਦੀ ਯਾਦਗਾਰ ਦੀ ਵਿਉਂਤਬੰਦੀ। ਸਤਿਕਾਰਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਈ 2005 ਦੇ ਅਖੀਰਲੇ ਹਫ਼ਤੇ ਜਦੋਂ ਅਸੀਂ ਜੂਨ 84 ਦੀ ਯਾਦਗਾਰ ਪਿੰਡ ਢੈਂਠਲ ਪਟਿਆਲਾ ਵਿਖੇ ਬਣਾਉਣ ਅਤੇ ਮਨਾਉਣ ਦਾ ਐਲਾਨ ਕੀਤਾ ਤਾਂ ਹੋਰ ਸਭ ਸੰਸਥਾਵਾਂ ਨੂੰ ਭਾਜੜਾਂ ਜਿਹੀਆਂ ਹੀ ਪੈ ਗਈਆਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਸਾਹਿਬਾ ਨੇ ਯਕਦਮ ਐਲਾਨ ਕੀਤਾ ਕਿ ਸ਼੍ਰੋਮਣੀ ਕਮੇਟੀ ਸ਼ਹੀਦੀ ਮੀਨਾਰ ਦਰਬਾਰ ਸਾਹਿਬ ਵਿਖੇ ਬਣਾਏਗੀ। ਅਸੀਂ ਕਮੇਟੀ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਅਤੇ ਕਮੇਟੀ ਨੂੰ ਲਿਖਿਆ ਕਿ ਸ਼ਹੀਦੀ ਮੀਨਾਰਾਂ ਅਸੀਂ ਹਰ ਇੱਕ ਸਿੱਖ ਸ਼ਹੀਦ ਦੇ ਜੱਦੀ ਪਿੰਡ ਵਿੱਚ ਸ਼ਹੀਦੀ ਲਾਟ ਵਜੋਂ ਬਣਵਾ ਰਹੇ ਹਾਂ। ਇਸ ਲਈ ਸਾਡੇ ਪਾਸ ਇਸ ਦੀ ਮੁਹਾਰਤ ਹੈ। ਅਸੀਂ ਕਮੇਟੀ ਵੱਲੋਂ ਲਏ ਨਿਰਣੇ ਮੁਤਾਬਕ ਦਰਬਾਰ ਸਾਹਿਬ ਕੰਪਲੈਕਸ ਵਿੱਚ ਮੀਨਾਰ ਏ ਸ਼ਹੀਦਾਂ ਬਣਾਉਣ ਹਿੱਤ ਆਪਣੀਆਂ ਸੇਵਾਵਾਂ ਦੇਣ ਲਈ ਤਿਆਰ ਹਾਂ ਅਤੇ ਇਹ ਮੀਨਾਰ ਅਸੀਂ ਬਿਨਾਂ ਕਿਸੇ ਵੀ ਉਗਰਾਹੀ ਤੋਂ ਬਣਾ ਕੇ ਦੇਣ ਨੂੰ ਤਿਆਰ ਹਾਂ। ਇੱਕ ਹੋਰ ਧੜੇ ਨੇ ਕੁਝ ਪੰਥਕ ਧਿਰਾਂ ਨੂੰ ਨਾਲ ਲੈ ਕੇ ਐਲਾਨ ਕਰ ਦਿੱਤਾ ਕਿ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਸ਼ਹੀਦੀ ਗੈਲਰੀ ਬਣਾਉਣਗੇ। ਇਹਨਾਂ ਵਿੱਚੋਂ ਪ੍ਰਮੁੱਖ ਉਹ ਹੀ ਧਿਰਾਂ ਸਨ ਜਿਨ੍ਹਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਕਈ ਸਾਲ ਕਾਰ ਸੇਵਾ ਕੀਤੀ ਸੀ, ਪਰ ਉਦੋਂ ਉਹਨਾਂ ਨੂੰ ਇਹ ਖਿਆਲ ਨਹੀਂ ਸੀ ਆਇਆ। ਕੁਝ ਨੌਜਵਾਨ ਧਿਰਾਂ ਨੇ ਗਰਮਜੋਸ਼ੀ ਨਾਲ ਸਭ ਤੋਂ ਅਗਾਂਹ ਨਿਕਲ ਜਾਣ ਦੀ ਕੋਸ਼ਿਸ਼ ਵਿੱਚ ਮੀਨਾਰ ਏ ਸ਼ਹੀਦਾਂ ਦੀ ਕਾਰ ਸੇਵਾ ਸ਼੍ਰੋਮਣੀ ਕਮੇਟੀ ਤੋਂ ਮੰਗ ਲਈ, ਪਰ ਕੀਤਾ ਕਿਸੇ ਕੁਝ ਨਹੀਂ। ਇਹਨਾਂ ਸਭਨਾਂ ਘੋਸ਼ਣਾਵਾਂ ਮਗਰ ਸਭ ਦੇ ਆਪੋ ਆਪਣੇ ਆਸ਼ੇ ਅਤੇ ਨਿਸ਼ਾਨੇ ਸਨ, ਪਰ ਇੱਕ ਗੱਲ ਸਾਂਝੀ ਸੀ ਕਿ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਵੱਲੋਂ ਜਿਹੜੀ ਢੈਂਠਲ ਵਿਖੇ ਯਾਦਗਾਰ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ, ਉਸ ਨੂੰ ਰੋਕਿਆ ਜਾ ਸਕੇ। ਸਿਰਫ ਇਸੇ ਨਿਸ਼ਾਨੇ ਦੀ ਪੂਰਤੀ ਲਈ ਹੀ ਇਤਨੇ ਵੱਡੇ ਵੱਡੇ ਐਲਾਨ ਕੀਤੇ ਗਏ ਤਾਂ ਜੋ ਪੰਥ ਨੂੰ ਭਰਮਾਇਆ ਜਾ ਸਕੇ ਅਤੇ ਅਸਲ ਮਨੋਰਥ ਅਤੇ ਕੰਮ ਤੋਂ ਲਾਂਭੇ ਲਿਜਾਇਆ ਜਾ ਸਕੇ।
ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਅਡੋਲ ਰਿਹਾ। ਅਸੀਂ 8 ਜੂਨ 2005 ਨੂੰ ਪਿੰਡ ਟੈਂਠਲ ਵਿਖੇ ਲਾਸਾਨੀ ਸ਼ਹੀਦੀ ਦੀਵਾਨ ਸਜਾਇਆ ਤੇ ਸਿੰਘ ਸਾਹਿਬ ਗਿਆਨੀ ਜੋਗਿੰਦਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਸਿੰਘ ਸਾਹਿਬ ਗਿਆਨੀ ਤਰਲੋਚਨ ਸਿੰਘ ਜੀ ਜਥੇਦਾਰ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸਿੰਘ ਸਾਹਿਬ ਜਥੇਦਾਰ ਬਲਵੰਤ ਸਿੰਘ ਜੀ ਨੰਦਗੜ੍ਹ ਜਥੇਦਾਰ ਤਖਤ ਸ਼੍ਰੀ ਦਮਦਮਾ ਸਾਹਿਬ, ਸਿੰਘ ਸਾਹਿਬ ਗਿਆਨੀ ਰਾਮ ਸਿੰਘ ਜੀ ਮੁਖੀ ਦਮਦਮੀ ਟਕਸਾਲ ਅਤੇ ਭਾਈ ਅਤਿੰਦਰਪਾਲ ਸਿੰਘ ਖਾਲਿਸਤਾਨੀ ਪ੍ਰਧਾਨ। ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਨੇ ਵਿਸ਼ਵ ਭਰ ਵਿੱਚ ਜੂਨ 84 ਦੀ ਪਹਿਲੀ ਯਾਦਗਾਰ ਬਣਾਉਣ ਹਿੱਤ ਟੱਕ ਲਾ ਕੇ ਕਾਰ ਸੇਵਾ ਦਾ ਆਰੰਭ ਪਿੰਡ ਟੈਂਠਲ ਦੀ ਧਰਤੀ ਤੇ ਕਰ ਦਿੱਤਾ। ਇਹ ਸਿੱਖ ਇਤਿਹਾਸ ਵਿੱਚ ਇੱਕ ਮੀਲ ਪੱਥਰ ਹੈ। ਜਿਵੇਂ ਕਿ ਹਮੇਸ਼ਾ ਹੀ ਸਿੱਖ ਇਤਿਹਾਸ ਵਿੱਚ ਵਾਪਰਦਾ ਆਇਆ ਹੈ, ਸਰਦਾਰ ਮਹਿੰਦਰ ਸਿੰਘ ਸੇਖੋਂ, ਜਿਨ੍ਹਾਂ ਨੇ ਖੁਦ ਆਪ ਅੱਗੇ ਹੋ ਕੇ ਇਸ ਯਾਦਗਾਰ ਨੂੰ ਬਣਾਉਣ ਹਿੱਤ ਜ਼ਮੀਨ ਦਾਨ ਵਿੱਚ ਦੇਣ ਦੀ ਆਪ ਵੀ ਅਰਦਾਸ ਕੀਤੀ ਸੀ ਅਤੇ ਸਿੰਘ ਸਾਹਿਬਾਨ ਤੋਂ ਵੀ 8 ਜੂਨ 2005 ਨੂੰ ਅਰਦਾਸ ਕਰਵਾਈ, ਉਹ ਖੁਦ ਹੀ ਪੰਥ ਵਿਰੋਧੀ ਤਾਕਤਾਂ ਨਾਲ ਜਾ ਰਲੇ ਅਤੇ ਆਪਣੇ ਤੌਰ ਤੇ ਹੀ ਬਿਨਾਂ ਨਗਰ ਦੀ ਸੰਗਤ ਨੂੰ ਦੱਸੇ, ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਤੇ ਸਿੰਘ ਸਾਹਿਬਾਨ ਨੂੰ ਵੀ ਬਿਨਾਂ ਦੱਸੇ 7 ਦਿਨਾਂ ਬਾਅਦ ਹੀ ਪ੍ਰੈਸ ਵਿੱਚ ਬਿਆਨ ਦੇ ਕੇ ਯਾਦਗਾਰ ਬਣਾਉਣ ਤੋਂ ਭੱਜ ਖੜ੍ਹੇ ਹੋਏ ਹਨ। ਇਤਨਾ ਹੀ ਨਹੀਂ, ਇਹਨਾਂ ਜ਼ਮੀਨ ਦਾਨ ਵਿੱਚ ਦੇਣ ਦੀ ਆਪਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਤੇ ਗੁਰੂ ਪੰਥ ਸਾਹਿਬ ਜੀ ਸਨਮੁਖ ਕੀਤੀ ਅਰਦਾਸ ਅਤੇ ਪ੍ਰਣ ਤੋਂ ਮੁਨਕਰ ਹੋ ਗਏ। ਇੰਜ ਗੁਰੂ ਅੱਗੇ ਕੀਤੀ ਅਰਦਾਸ ਤੋਂ ਭੱਜ ਕੇ ਪੰਥ ਦੇ ਭਗੌੜੇ ਬਣ ਗਏ। ਇਸ ਸਥਾਨ ਨੂੰ ਚਿਤਵਣ ਦੀ ਸਮਰੱਥਾ ਦੇਣ ਵਾਲੇ ਅਕਾਲ ਪੁਰਖ ਅੱਗੇ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਦੇ ਪ੍ਰਧਾਨ ਸਰਦਾਰ ਅਤਿੰਦਰਪਾਲ ਸਿੰਘ ਸਾਬਕਾ MP ਨੇ ਆਪਣੀ ਕੀਤੀ ਅਰਦਾਸ ਨੂੰ ਨਿਭਾਉਣ ਹਿੱਤ ਸਤਿਗੁਰ ਅੱਗੇ ਜਾ ਅਰਦਾਸ ਕੀਤੀ ਅਤੇ ਅਕਾਲ ਪੁਰਖ ਨੇ ਬਖਸ਼ਿਸ਼ਾਂ ਕਰ ਇਸ ਸਥਾਨ ਦੇ ਨਿਰਮਾਣ ਹਿੱਤ ਜ਼ਮੀਨ ਮੁੱਲ ਖਰੀਦਣ ਦੀ ਸਮਰੱਥਾ ਬਖਸ਼ੀ। ਉਹਨਾਂ ਜ਼ਮੀਨ ਮੁੱਲ ਖਰੀਦ ਕੇ ਗੁਰਦੁਆਰਾ ਸਾਹਿਬ ਦੇ ਨਿਰਮਾਣ ਲਈ ਦੇ ਦਿੱਤੀ ਹੈ ਅਤੇ ਇਸ ਸਥਾਨ ਤੇ ਸਮਰਸੀਬਲ ਬੋਰ ਕਰਵਾ ਕੇ ਇੱਕ ਆਪਣਾ ਗੁਰਦੁਆਰਾ ਸਾਹਿਬ ਦਾ ਟਰਾਂਸਫਾਰਮ 24 ਘੰਟੇ ਬਿਜਲੀ ਸਪਲਾਈ ਦਾ ਲਗਵਾ ਕੇ ਅਤੇ ਪ੍ਰਕਾਸ਼ ਸਥਾਨ ਆਰਜੀ ਬਣਵਾ ਕੇ ਤੇ ਗ੍ਰੰਥੀ ਸਿੰਘ, ਸੇਵਾਦਾਰ ਅਤੇ ਲੰਗਰ ਸ਼ੈੱਡ ਲਈ ਰਿਹਾਇਸ਼ਾਂ ਆਰਜੀ ਬਣਵਾ ਕੇ ਦੇ ਦਿੱਤੀਆਂ ਹਨ। ਉਹਨਾਂ ਨੇ ਪੰਥ ਦੀ ਹਰ ਇੱਕ ਸਿੱਖ ਜਥੇਬੰਦੀ ਤੇ ਕਾਰ ਸੇਵਾ ਵਾਲੀਆਂ ਸੰਸਥਾਵਾਂ ਨੂੰ ਬੇਨਤੀ ਕੀਤੀ ਹੈ ਕਿ ਨਕਸ਼ੇ ਅਤੇ ਆਸ਼ੇ ਮੁਤਾਬਕ ਜੋ ਮਰਜ਼ੀ ਇਸ ਸਥਾਨ ਦੀ ਸੇਵਾ ਸੰਭਾਲ ਕਰ ਸਕਦਾ ਹੈ ਤੇ ਪ੍ਰਬੰਧ ਚਲਾ ਸਕਦਾ ਹੈ, ਕਿਉਂਕਿ ਇਹ ਸਥਾਨ ਪੰਥ ਨੂੰ ਸਮਰਪਿਤ ਹੈ, ਧੜੇ ਨੂੰ ਨਹੀਂ। ਪਰ ਹਾਲੇ ਤੱਕ ਕੋਈ ਵੀ ਸੰਸਥਾ ਅੱਗੇ ਨਹੀਂ ਆਈ ਹੈ। ਪ੍ਰਬੰਧ। ਇਸ ਸਥਾਨ ਦਾ ਪ੍ਰਬੰਧਕੀ ਨਿਜ਼ਾਮ ਮੁਕੰਮਲ ਤੌਰ ਤੇ ਪਾਰਦਰਸ਼ੀ ਹੋਵੇਗਾ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਧਾਨਤਾ ਅਧੀਨ ਸਮੂਹ ਜਥੇਬੰਦੀ ਅਤੇ ਟਰੱਸਟ ਸਿਰਫ ਸੇਵਾਦਾਰ ਵਜੋਂ ਸੇਵਾ ਕਰਨਗੇ। ਹਰ ਇੱਕ ਗੁਰਸਿੱਖ ਗੁਰਮਤਿ ਅਤੇ ਸਿੱਖ ਰਹਿਤ ਮਰਿਆਦਾ ਅਧੀਨ ਸੇਵਾ ਨਿਭਾ ਸਕੇਗਾ। ਹਰ ਗੁਰਸਿੱਖ ਦੀ ਜਾਣਕਾਰੀ ਲਈ ਹਰ ਮਹੀਨੇ ਦੀ ਪਹਿਲੀ ਤਾਰੀਖ ਨੂੰ ਦਾਨ ਕਰਤਾਵਾਂ ਦੀ ਪੂਰੀ ਸੂਚੀ ਨੋਟਿਸ ਬੋਰਡ ਤੇ ਆਮਦਨ ਅਤੇ ਖਰਚੇ ਦੇ ਚਿੱਠੇ ਸਮੇਤ ਲਾਈ ਜਾਇਆ ਕਰੇਗੀ।
ਵਿਉਂਤ। ਵਿਸ਼ਵ ਪੱਧਰ ਤੇ ਬਣਨ ਜਾ ਰਹੀ ਆਪਣੀ ਕਿਸਮ ਦੀ ਇਸ ਪਹਿਲੀ ਅਤੇ ਨਿਵੇਕਲੀ ਯਾਦਗਾਰ ਵਿੱਚ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਪ੍ਰਧਾਨ All India Sikh Students Federation ਦੀ ਯਾਦ ਵਿੱਚ ਲੰਗਰ ਹਾਲ, ਸ਼ਹੀਦ ਜਨਰਲ ਸ਼ਬੇਗ ਸਿੰਘ ਜੀ, ਸਿੱਖ ਫੌਜੀਆਂ ਦੇ ਪ੍ਰਤੀਨਿਧ ਸ਼ਹੀਦ ਦੀ ਯਾਦ ਵਿੱਚ ਸਿੱਖ ਅਜਾਇਬ ਘਰ, ਬਾਬਾ ਥਾਰਾ ਸਿੰਘ ਜੀ ਦੀ ਯਾਦ ਵਿੱਚ ਨਿਵਾਸ ਸਰਾਂ, ਭਾਈ ਮਹਿੰਗਾ ਸਿੰਘ ਜੀ ਬੱਬਰ ਦੀ ਯਾਦ ਵਿੱਚ ਬੁੰਗਾ ਅਤੇ ਸਿੱਖ ਕੌਮ ਦੀ ਸੰਪ੍ਰਭੁਤਾ ਹਿੱਤ 1920 ਤੋਂ ਲੈ ਕੇ ਵਰਤਮਾਨ ਤੱਕ ਅਕਾਲੀ ਮੋਰਚਿਆਂ ਵਿੱਚ ਸ਼ਹੀਦ ਹੋਏ ਸਮੂਹ ਸਿੰਘਾਂ, ਸਿੰਘਣੀਆਂ, ਭੁਝੰਗੀਆਂ ਦੀ ਯਾਦ ਵਿੱਚ ਸ਼ਹੀਦੀ ਕੰਧ ਸ਼ਹੀਦਾਂ ਦੇ ਹੀ ਪਰਿਵਾਰਕ ਮੈਂਬਰਾਂ, ਵਾਰਸਾਂ ਵੱਲੋਂ ਉਸਾਰੀ ਜਾ ਰਹੀ ਹੈ। ਗੁਰਦੁਆਰਾ ਸਾਹਿਬ। ਇਸ ਗੁਰਦੁਆਰਾ ਸਾਹਿਬ ਵਿੱਚ ਗੁਰਮਤਿ ਦੀ ਬ੍ਰਹਿਮੰਡੀ ਸਥਾਪਨਾ ਹਿੱਤ ਕੰਮ ਹੋਵੇਗਾ, ਜਿਸ ਹਿੱਤ ਸਿੱਖ ਬੱਚਿਆਂ ਨੂੰ ਪ੍ਰੇਰਨ ਹਿੱਤ ਆਪੋ ਆਪਣੇ ਕਰਮਕਾਰੀ ਖੇਤਰ ਵਿੱਚ ਮੁਕੰਮਲ ਸ੍ਰੇਸ਼ਟ ਮੁਹਾਰਤ ਹਾਸਲ ਕਰਨ ਹਿੱਤ ਮਨੁੱਖੀ ਵਿਕਾਸ ਦੇ ਸਰੋਤ ਸਥਾਪਿਤ ਕੀਤੇ ਜਾਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਬੱਚਿਆਂ ਨੂੰ ਇਸ ਨਿਮਿਤ ਪ੍ਰੇਰਨ ਵਾਸਤੇ ਇੱਕ ਸੁੰਦਰ, ਹਰ ਆਧੁਨਿਕ ਸਹੂਲਤ ਵਾਲਾ ਖੇਡ ਪਾਰਕ ਵਿਕਸਿਤ ਕੀਤਾ ਜਾਵੇਗਾ, ਜਿੱਥੇ ਬੱਚਿਆਂ ਦੇ ਬਾਲਪਨ ਦੀ ਰੁਚੀ ਅਨੁਰੂਪ ਕੁਦਰਤੀ, ਨਿਰਛਲ ਅਤੇ ਸੁਤੰਤਰ ਮਨੁੱਖੀ ਕਿਰਦਾਰ ਵਿਕਸਿਤ ਕਰਨ ਹਿੱਤ ਹਰ ਬਾਲ ਨੂੰ ਆਪਣੀ ਸ਼ਖਸੀਅਤ ਵਿਕਸਿਤ ਕਰਨ ਹਿੱਤ ਸਾਧਨ ਮੁਹੱਈਆ ਕਰਨ ਦਾ ਉਪਰਾਲਾ ਕਰਨ ਦੀ ਕੋਸ਼ਿਸ਼ ਹੋਵੇਗੀ। ਸਿੱਖ ਅਜਾਇਬ ਘਰ। ਇਹ ਆਪਣੀ ਕਿਸਮ ਦਾ ਪਹਿਲਾ ਅਤੇ ਦੁਰਲੱਭ ਅਜਾਇਬ ਘਰ ਹੋਵੇਗਾ, ਜਿੱਥੇ ਕਲਾਕਾਰ ਸਿੱਖਾਂ ਦੀ ਹੱਡ ਬੀਤੀਆਂ ਨੂੰ ਅੱਖੀਂ ਡਿੱਠੇ ਅਤੇ ਤਨ ਹੰਢਾਏ ਗੁਰਸਿੱਖਾਂ ਵੱਲੋਂ ਹੂਬਹੂ ਬਿਆਨਾਂ ਦੇ ਆਧਾਰ ਤੇ ਚਿੱਤਰਣ ਕਰਨ, ਵੀਡੀਓ ਬਣਾਉਣ ਅਤੇ ਉਹਨਾਂ ਦੀ ਆਪਣੀ ਆਵਾਜ਼ ਵਿੱਚ ਸਿੱਖੀ ਵਿਰਸੇ ਦੇ ਮੂਲ ਸਰੋਤ ਨੂੰ ਸੰਭਾਲਣ ਦਾ ਯਤਨ ਕੀਤਾ ਜਾਵੇਗਾ, ਜਿਸ ਨੂੰ ਸੁਰੱਖਿਅਤ ਕਰਨ ਹਿੱਤ ਮਾਈਕਰੋ ਟੈਕਨੋਲੋਜੀ ਵਿਧੀ ਦੀ ਵਰਤੋਂ ਕੀਤੀ ਜਾਵੇਗੀ। ਲੰਗਰ ਹਾਲ। ਸੱਚੇ ਸੌਦੇ ਦੇ ਸਿਧਾਂਤ ਨੂੰ ਬੀਜਣ ਵਾਲੇ ਗੁਰੂ ਨਾਨਕ ਸਾਹਿਬ ਜੀ ਦੀ ਲਾਈ ਪੰਗਤ ਰਾਹੀਂ ਸਿੱਖੀ ਵਿੱਚ ਬੇਬੇ ਨਾਨਕੀ ਦੀ ਰਬਾਬ, ਬੀਬੀ ਖੀਵੀ ਜੀ ਅਤੇ ਬੀਬੀ ਭਾਣੀ ਜੀ ਦੀ ਖੀਰ, ਮਾਤਾ ਸਾਹਿਬ ਕੌਰ ਦੀ ਅੰਮ੍ਰਿਤ ਵਿੱਚ ਪਾਈ ਮਿਠਾਸ ਦੇ ਨਾਲ ਹੀ ਨਾਲ ਸਵਾ ਸਵਾ ਮਣ ਪੀਸਣ ਪੀਹਣ ਵਾਲੀਆਂ ਉਹਨਾਂ ਰੂਹਾਂ ਦੀ ਸੀਰਤ, ਜਿਨ੍ਹਾਂ ਟੋਟੇ ਟੋਟੇ ਕਰਾ ਬੱਚਿਆਂ ਦੇ ਹਾਰ ਗਲਾਂ ਵਿੱਚ ਪਵਾਏ, ਦੀ ਤੇਰਾ ਭਾਣਾ ਮਿੱਠਾ ਲਾਗੇ ਦੀ ਸੁਰਤ ਦਾ ਪ੍ਰਸ਼ਾਦਾ ਛਕਾਉਣ ਦਾ ਉਪਰਾਲਾ ਕੀਤਾ ਜਾਵੇਗਾ। ਨਿਵਾਸ ਸਰਾਂ। ਉਪਰੋਕਤ ਆਸ਼ਿਆਂ ਤੇ ਨਿਸ਼ਾਨਿਆਂ ਨੂੰ ਆਪਾ ਪਰਣਾਉਣ ਵਾਲੇ ਵਿਦਵਾਨ ਗੁਰਸਿੱਖਾਂ ਤੇ ਸਿੱਖ ਰਹਿਤ ਮਰਿਆਦਾ ਦੇ ਅਨੁਸ਼ਾਸਨ ਦਾ ਪਾਲਣ ਕਰਨ ਵਾਲੇ ਹਰ ਇੱਕ ਮਨੁੱਖ ਹਿੱਤ ਸਮੂਹ ਆਧੁਨਿਕ ਸਹੂਲਤਾਂ ਵਾਲਾ ਇਹ ਇੱਕ ਸੰਪੂਰਨ ਨਿਵਾਸ ਅਸਥਾਨ ਹੋਵੇਗਾ, ਜਿੱਥੇ ਗੁਰਮਤਿ ਪਰਥਾਏ ਮਨੁੱਖ ਮਾਤਰ ਹਿੱਤ ਕੁਦਰਤੀ ਵਹਾਅ ਵਾਲੀ ਅਕਾਲ ਦੀ ਸੱਤਾ ਦੀ ਬਹਾਲੀ ਲਈ ਖੋਜ ਸਹੂਲਤਾਂ ਮੁਫਤ ਵਿੱਚ ਮੁਹੱਈਆ ਹੋਣਗੀਆਂ, ਤਾਂ ਜੋ ਗੁਰਬਾਣੀ ਅਨੁਰੂਪ ਖੋਜ ਸੰਭਵ ਬਣਾਈ ਜਾ ਸਕੇ ਅਤੇ ਕੁਦਰਤ ਦੇ ਅਸਲ ਸੱਤਾ ਦੇ ਨਿਵੇਕਲੇ ਦਿਸਹੱਦੇ ਆਮ ਮਨੁੱਖ ਦੀ ਸਮਝ ਅਨੁਰੂਪ ਪ੍ਰਗਟ ਕੀਤੇ ਜਾ ਸਕਣ।
ਬੁੰਗਾ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਿਆਈ ਵਿੱਚ ਸਿੱਖੀ ਦੀ ਸ਼ਰਨ ਆਉਣ ਵਾਲੇ ਹਰ ਪ੍ਰਾਣੀ ਨੂੰ ਗਲਵੱਕੜੀ ਵਿੱਚ ਲੈ ਕੇ ਆਪਣੀ ਨਿੱਘੀ ਖਾਲਸਾਈ ਬੁੱਕਲ ਦਾ ਆਸਰਾ ਦੇਵੇਗਾ। ਇਸ ਸਥਾਨ ਦੀ ਸਮੁੱਚੀ ਸੇਵਾ ਸਾਧ ਸੰਗਤ ਨੇ ਹੀ ਆਪਣੀ ਬਖਸ਼ਿਸ਼ ਕਰ ਆਪਣੇ ਸੇਵਕਾਂ ਤੋਂ ਕਰਵਾਉਣੀ ਹੈ। ਇਹ ਸਥਾਨ ਨਿਰੋਲ ਪੰਥ ਗੁਰੂ ਨੂੰ ਪ੍ਰਣਾਇਆ ਅਤੇ ਗੁਰੂ ਪੰਥ ਖਾਲਸੇ ਦੀ ਗੁਰਿਆਈ ਦੀ ਜੁਗਤ ਦੀ ਬਹਾਲੀ ਲਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਧਾਨਤਾ ਦੀ ਅਗਵਾਈ ਵਿੱਚ ਕੰਮ ਕਰੇਗਾ, ਜਿੱਥੇ ਸਭ ਪਾਰਦਰਸ਼ੀ ਕਿਰਦਾਰ ਵਾਲੇ ਸਿੱਖ ਸੇਵਾਦਾਰ ਹੋਣਗੇ। ਇਸ ਤੋਂ ਵੱਧ ਕੁਝ ਵੀ ਨਹੀਂ। ਅਸੀਂ ਸਾਧ ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ ਉਹ ਇਸ ਆਪਣੇ ਕਿਸਮ ਦੇ ਨਿਵੇਕਲੇ ਅਤੇ ਪਹਿਲੇ ਗੁਰਧਾਮ ਦੀ ਸੇਵਾ ਵਿੱਚ ਸੇਵਾਦਾਰਾਂ ਦਾ ਹਰ ਪੱਖ ਤੋਂ ਹੌਸਲਾ ਵਧਾਉਣ ਅਤੇ ਜਲਦ ਤੋਂ ਜਲਦ ਇਸ ਸਥਾਨ ਨੂੰ ਸੰਪੂਰਨ ਕਰਨ ਹਿੱਤ ਤਨੋਂ ਮਨੋਂ ਧਨੋਂ ਅਤੇ ਵਿਚਾਰਾਂ ਤੋਂ ਸੇਵਾ ਕਰਨ ਦੀ ਕਿਰਪਾ ਕਰਨ। ਹਰ ਤਰ੍ਹਾਂ ਦੀ ਜਾਣਕਾਰੀ ਹਾਸਲ ਕਰਨ ਅਤੇ ਦੇਣ ਹਿੱਤ ਜਾਂ ਸਹਿਯੋਗ ਜਾਂ ਦਾਨ ਦੇਣ ਹਿੱਤ ਸੰਪਰਕ ਸੂਤਰ ਹਨ। ਯਾਦਗਾਰ ਤੀਜਾ ਘੱਲੂਘਾਰਾ, ਜੂਨ 84, ਗੁਰਦੁਆਰਾ ਸ਼ਹੀਦ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਪਿੰਡ ਢੈਂਠਲ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ। ਜ਼ਮੀਮਾ ਨੰਬਰ 12, ਸਿੰਘ ਸਭਾ ਲਹਿਰ ਦਾ ਦੂਜਾ ਪੜਾਅ, ਸਿੱਖ ਕੌਮ ਵਿੱਚ ਗੁਰਮਤਿ ਅਤੇ ਖਾਲਸਾਈ ਰਾਸ਼ਟਰਵਾਦ ਦੀ ਪੁਨਰ ਸਥਾਪਨਾ ਮੁਹਿੰਮ। ਸਾਹਿਬਜ਼ਾਦਿਆਂ ਦੇ 25 ਦਸੰਬਰ 2004 ਨੂੰ ਮਨਾਏ ਗਏ 300 ਸਾਲਾ ਸ਼ਹੀਦੀ ਜੋੜ ਮੇਲੇ ਤੇ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਵੱਲੋਂ ਦਲ ਦੀ ਵਿਸ਼ਾਲ ਕਾਨਫਰੰਸ ਵਿੱਚ ਇਹ ਐਲਾਨ ਦਲ ਦੀ ਵਰਕਿੰਗ ਕਮੇਟੀ ਦੀ ਪ੍ਰਵਾਨਗੀ ਨਾਲ ਦਲ ਦੇ ਪ੍ਰਧਾਨ ਸਰਦਾਰ ਅਤਿੰਦਰਪਾਲ ਸਿੰਘ ਸਾਬਕਾ MP ਨੇ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਪੰਥ ਖਾਲਸੇ ਨੂੰ ਚੇਤਨਾ ਮਾਰਚਾਂ ਵਿਚਲੀ ਦਲ ਦਲ ਤੋਂ ਕੱਢ ਕੇ ਸਿੰਘ ਸਭਾ ਲਹਿਰ ਵਰਗੀ ਇੱਕ ਨਰੋਆ, ਉਸਾਰੂ ਅਤੇ ਹਾਂਦਰੂ ਪ੍ਰੋਗਰਾਮ ਜਲਦ ਹੀ ਦੇਵੇਗਾ। ਦੂਜਾ, ਦਲ ਵਿੱਚ ਬਹੁਤ ਹੀ ਡੂੰਘੇ ਪੱਧਰ ਤੇ ਵਿਚਾਰ ਵਟਾਂਦਰੇ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਦੀ ਵਰਕਿੰਗ ਕਮੇਟੀ ਨੇ ਸਿੱਖ ਕੌਮ ਵਿੱਚ ਗੁਰਮਤਿ ਅਤੇ ਖਾਲਸਾਈ ਰਾਸ਼ਟਰਵਾਦ ਦੀ ਪੁਨਰ ਸਥਾਪਨਾ ਮੁਹਿੰਮ ਨੂੰ ਸੰਨ 2005 ਦੇ ਫਰਵਰੀ ਮਹੀਨੇ ਤੋਂ ਆਰੰਭਣ ਦਾ ਫੈਸਲਾ ਕੀਤਾ। ਇਸ ਮੁਹਿੰਮ ਵਿੱਚ ਪੰਜਾਬ ਦੇ ਪਿੰਡ ਪੱਧਰ ਤੱਕ ਆਮ ਸਿੱਖਾਂ ਵਿੱਚ ਸਿੱਖ ਇਤਿਹਾਸ, ਸਿੱਖ ਵਿਰਾਸਤ, ਸਿੱਖ ਰਹੁ-ਰੀਤ, ਗੁਰਮਤਿ ਰਹਿਤ ਮਰਿਆਦਾ, ਖਾਲਸਾਈ ਰਾਸ਼ਟਰਵਾਦ ਦੇ ਮੂਲ ਖਾਲਿਸਤਾਨ ਪ੍ਰਤੀ ਪੰਥ ਖਾਲਸੇ ਦੇ ਨਾਲ ਹੀ ਨਾਲ ਆਮ ਪੰਜਾਬੀ ਨੂੰ ਸਹਿਮਤ ਕਰਨਾ ਅਤੇ ਗੁਰਮਤਿ ਸੱਭਿਆਚਾਰ ਦੀ ਸਥਾਪਨਾ ਹਿੱਤ ਸਿੱਖਾਂ ਨੂੰ ਲਾਮਬੱਧ ਕਰਨ ਦੇ ਨਾਲ ਹੀ ਨਾਲ ਉਹਨਾਂ ਨੂੰ ਦਿਮਾਗੀ ਪੱਧਰ ਤੇ ਅਤੇ ਵਿਚਾਰਧਾਰਕ ਪੱਧਰ ਤੇ ਇਹਨਾਂ ਆਸ਼ੇ ਅਤੇ ਨਿਸ਼ਾਨੀਆਂ ਲਈ ਸਰਗਰਮ ਕਰਨਾ ਮੁੱਖ ਮਕਸਦ ਮਿੱਥਿਆ ਗਿਆ। ਇੰਜ ਸੰਗਤਾਂ ਵਿੱਚੋਂ ਹੀ ਦਲ ਲੋਕਤੰਤਰੀ ਪ੍ਰਣਾਲੀ ਦਾ ਖਾਲਸਾਈਕਰਨ ਕਰ ਗੁਣਵੰਤੀ ਅਤੇ ਯੋਗ ਲੀਡਰਾਂ ਦੀ ਚੋਣ ਕਰਨ ਦਾ ਲੋਕਾਂ ਨੂੰ ਹੀ ਸਿੱਧਾ ਮੌਕਾ ਦੇ ਰਿਹਾ ਹੈ। ਆਪਣੇ ਸੰਗਠਨ ਹਿੱਤ ਦਲ ਸੰਗਤਾਂ ਤੋਂ ਸਿੱਧਾ ਦਲ ਦੇ ਅਹੁਦੇਦਾਰ ਚੁਣਵਾ ਕੇ ਦਲ ਦੀ ਕਾਇਮੀ ਕਰ ਰਿਹਾ ਹੈ। ਦਲ ਦਾ ਨਾਅਰਾ ਹੈ, ਲੋਕਤੰਤਰ ਦੇ ਲੀਡਰ ਲੋਕ ਖੁਦ ਬਣਨ। ਖਾਲਸਾਈ ਲੋਕਤੰਤਰ ਅਤੇ ਮਰਿਆਦਾ ਰਾਹੀਂ ਦਲ ਗੁਰੂ ਪੰਥ ਖਾਲਸੇ ਨੂੰ ਗੁਰਿਆਈ ਦੀ ਜੁਗਤ ਦਾ ਮੁੜ ਅਧਿਕਾਰੀ ਬਣਾ ਤਖਤ ਤੇ ਬਿਠਾਉਣਾ ਚਾਹੁੰਦਾ ਹੈ।
ਤੀਜਾ, ਦੂਜਾ ਮਕਸਦ ਸਮਾਜ ਵਿੱਚ ਫੈਲ ਚੁੱਕੀਆਂ ਕੁਰੀਤੀਆਂ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ ਤੇ ਨਸ਼ਿਆਂ ਦੀ ਵਰਤੋਂ, ਰੋਮਾਂ ਦੀ ਬੇਅਦਬੀ, ਭਰੂਣ ਹੱਤਿਆ, ਗੁਰੂਡੰਮ ਅਤੇ ਡੇਰਾਵਾਦ ਦੇ ਨਾਲ ਹੀ ਨਾਲ ਕਿਸਾਨਾਂ ਦੀ ਆਰਥਿਕਤਾ ਤੇ ਪਰਿਵਾਰਕ ਹਾਲਾਤਾਂ ਸੰਬੰਧੀ ਠੋਸ ਪਹਿਲਕਦਮੀ ਕਰ ਹਕੀਕੀ ਕੰਮ ਕਰਨਾ ਮਿੱਥਿਆ ਗਿਆ। ਚੌਥਾ, ਜਿਨ੍ਹਾਂ ਸਿੱਖਾਂ ਵਿੱਚ ਅਸੀਂ ਆਪਣੀ ਸੁਧਾਰਵਾਦੀ ਮੁਹਿੰਮ ਲੈ ਕੇ ਜਾਣਾ ਚਾਹੁੰਦੇ ਸੀ, ਉਹਨਾਂ ਵਿਚਲਾ 90% ਸਿੱਖ ਗੁਰਦੁਆਰਿਆਂ ਵਿੱਚ ਆਉਂਦਾ ਹੀ ਨਹੀਂ ਹੈ। ਇਸ ਲਈ ਇਹ ਫੈਸਲਾ ਕੀਤਾ ਗਿਆ ਕਿ ਨਵੀਆਂ ਹੀ ਸਟੇਜਾਂ ਅਤੇ ਸਾਧਨ ਅਪਣਾਏ ਜਾਣ ਅਤੇ ਗੁਰਦੁਆਰਿਆਂ ਤੋਂ ਬਾਹਰ ਜਿੱਥੇ ਵੀ ਉਹ ਸਿੱਖ ਸਮੁਦਾਇ ਜਿਸ ਵਿੱਚ ਸੁਧਾਰਵਾਦੀ ਲਹਿਰ ਖੜ੍ਹੀ ਕਰਨੀ ਹੈ ਆਉਣ ਨੂੰ ਰਾਜੀ ਹੋਵੇ, ਉੱਥੇ ਹੀ ਉਹਨਾਂ ਦੀ ਸਹੂਲਤ ਮੁਤਾਬਕ ਪ੍ਰੋਗਰਾਮ ਮਿੱਥੇ ਅਤੇ ਕੀਤੇ ਜਾਣ। ਪੰਜਵਾਂ, ਇਸ ਆਸ਼ੇ ਅਤੇ ਮੰਜ਼ਿਲ ਦੀ ਪ੍ਰਾਪਤੀ ਲਈ ਦਲ ਵਿੱਚ ਇੱਕ ਦਲ ਦਾ ਆਪਣਾ ਕਲਾ ਵਿੰਗ ਸਥਾਪਿਤ ਕੀਤਾ ਗਿਆ, ਜਿਸ ਵਿੱਚ 25 ਕਲਾਕਾਰਾਂ ਦੀ ਇੱਕ ਟੀਮ ਤਿਆਰ ਕੀਤੀ ਗਈ, ਜਿਸ ਨੇ 6 ਨਾਟਕ ਉਪਰੋਕਤ ਸਿਧਾਂਤ ਅਤੇ ਵਿਚਾਰਧਾਰਾ ਨੂੰ ਹਾਸਲ ਕਰਨ ਹਿੱਤ ਤਿਆਰ ਕੀਤੇ। ਇਹ ਇੱਕ ਬੜੀ ਹੀ ਵੱਡੀ ਚੁਣੌਤੀ ਸੀ। ਪੰਜਵੇਂ ਦਾ ਪਹਿਲਾ ਨਾਟਕ ਤੈ ਕੀ ਦਰਦ ਨ ਆਇਆ ਵਿੱਚ ਵਰਤਮਾਨ ਨਿਜ਼ਾਮ, ਸੱਤਾ ਅਤੇ ਅਫਸਰਾਂ ਦੀ ਵਿਰਾਸਤ ਇਤਿਹਾਸਕ ਤੁਲਨਾ ਕਰ ਭਾਈ ਲਾਲੋ ਦੀ ਸਾਖੀ ਰਾਹੀਂ ਗੁਰੂ ਨਾਨਕ ਸਾਹਿਬ ਦੇ ਹੱਕ, ਸੱਚ, ਕਿਰਤ ਨਾਮ ਦੇ ਸੱਭਿਆਚਾਰ ਅਤੇ ਆਲੇ ਦੁਆਲੇ ਦੇ ਨਿਰਮਾਣ ਦੀ ਗੱਲ ਤੋਰੀ ਗਈ ਹੈ। ਪੰਜਵੇਂ ਦਾ ਦੂਜਾ ਖਾਲਸਾ ਮੇਰੋ ਰੂਪ ਹੈ ਖਾਸ ਵਿੱਚ ਖਾਲਸਾਈ ਸਵਪ੍ਰਭੁਤਾ ਹਿੱਤ ਸਿੰਘਾਂ ਦੀਆਂ ਉੱਚੀ ਅਤੇ ਸੁੱਚੀ ਰਹਿਤ ਵਿੱਚ ਆਚਰਣ ਵਚਨ ਦੇ ਸੂਰੇ ਬਣ ਦਿੱਤੀਆਂ ਕੁਰਬਾਨੀਆਂ ਦਾ ਜ਼ਿਕਰ ਕੀਤਾ ਗਿਆ ਹੈ। ਪੰਜਵੇਂ ਦਾ ਤੀਜਾ ਪੁਰਜਾ ਪੁਰਜਾ ਕੱਟ ਮਰੈ ਵਿੱਚ ਗੁਰਮਤਿ ਪਰਥਾਏ ਅਤੇ ਖੰਡੇ ਬਾਟੇ ਦੀ ਪੌਹਲ ਅਤੇ ਰਹਿਤ ਪਰਥਾਏ ਸਿੱਖ ਦੇ ਹਿਰਦੇ ਵਿੱਚ ਅਟੁੱਟ ਵਿਸ਼ਵਾਸ ਨੂੰ ਸੰਗਤਾਂ ਤੱਕ ਬੜੇ ਹੀ ਭਾਵਪੂਰਨ ਢੰਗ ਨਾਲ ਪਹੁੰਚਾਇਆ ਗਿਆ ਹੈ। ਪੰਜਵੇਂ ਦਾ ਚੌਥਾ ਚਾਂਦਨੀ ਚੌਂਕ ਤੋਂ ਸਰਹੰਦ ਤੱਕ ਨਾਟਕ ਵਿੱਚ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਤੱਕ ਤੇ ਗੌਰਵਸ਼ਾਲੀ ਇਤਿਹਾਸ ਨੂੰ ਵਰਤਮਾਨ ਦੀਆਂ ਜ਼ਰੂਰਤਾਂ ਮੁਤਾਬਕ ਢਾਲ ਕੇ ਹੁਣ ਕੀ ਕਰਨਾ ਚਾਹੀਦਾ ਹੈ, ਜਿਸ ਰਾਹੀਂ ਕਿ ਖਾਲਸਾ ਫਿਰ ਆਪਣੇ ਰਾਜ ਨੂੰ ਕਾਇਮ ਕਰ ਸਕੇ ਦਾ ਸੰਦੇਸ਼ ਹੈ। ਪੰਜਵੇਂ ਦਾ ਪੰਜਵਾਂ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਦੀਆਂ ਨੀਤੀਆਂ ਤੇ ਪ੍ਰਾਪਤੀਆਂ ਨੂੰ ਪੇਂਡੂ ਜੀਵਨ ਨਾਲ ਜੋੜ ਕੇ ਤਿਆਰ ਕੀਤਾ ਗਿਆ ਨਾਟਕ ਸੰਗੀ ਘੁੱਟੇ ਗਏ ਸੁਫਨੇ। ਇਸ ਵਿੱਚ ਜੱਟ ਜ਼ਮੀਂਦਾਰੀ ਦੀ ਕਿਰਸਾਨੀ ਆਰਥਿਕਤਾ ਦਾ ਇਤਨਾ ਜ਼ਬਰਦਸਤ ਦ੍ਰਿਸ਼ ਹੈ ਕਿ ਸਰੋਤਿਆਂ ਵਿੱਚ ਅੱਧ ਤੋਂ ਵੱਧ ਆਪਣੇ ਹੰਝੂ ਪੂੰਝਦੇ ਦਿਖਦੇ ਹਨ। ਛੇਵਾਂ, ਦਲ ਦੇ ਪ੍ਰਧਾਨ ਵੱਲੋਂ ਪਿਛਲੇ 6 ਸਾਲਾਂ ਦੀ ਮਿਹਨਤ ਨਾਲ ਬੜਾ ਹੀ ਖੂਬਸੂਰਤ ਅਤੇ ਜਾਣਕਾਰੀ ਭਰਪੂਰ ਇੱਕ ਵਿਸ਼ੇਸ਼ ਚੱਲਦਾ ਫਿਰਦਾ ਸਿੱਖ ਅਜਾਇਬ ਘਰ ਤਿਆਰ ਕੀਤਾ ਗਿਆ ਹੈ, ਜਿਸ ਵਿੱਚ ਲਗਭਗ 200 ਫੋਟੋਆਂ ਹਨ। ਇਹ ਅਜਿਹੀਆਂ ਦੁਰਲੱਭ ਫੋਟੋਆਂ ਹਨ ਜਿਹੜੀਆਂ ਕਿ ਪੰਥ ਖਾਲਸੇ ਨੇ ਹਾਲੇ ਤੱਕ ਨਹੀਂ ਸੀ ਡਿੱਠੀਆਂ ਅਤੇ ਨਾ ਹੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਜਾਇਬ ਘਰ ਵਿੱਚ ਹੀ ਹਨ। ਲੱਖਾਂ ਰੁਪਇਆਂ ਦੀ ਲਾਗਤ ਨਾਲ ਤਿਆਰ ਇਹ ਅਜਾਇਬ ਘਰ ਬੜਾ ਹੀ ਦੁਰਲੱਭ ਅਤੇ ਅਹਿਮ ਹੈ, ਜੋ ਸੰਗਤਾਂ ਵਿੱਚ ਵਿਸ਼ੇਸ਼ ਤੌਰ ਤੇ ਖਿੱਚ ਦਾ ਕਾਰਨ ਬਣਿਆ ਹੈ। ਇਹ ਲਿਖਤ ਸੱਭਿਆਚਾਰ ਨੂੰ ਨਵੀਆਂ ਉਡਾਨਾਂ ਦੇ ਕੇ ਸੁਤੰਤਰ ਪਰਵਾਜ਼ ਲਈ ਪ੍ਰੇਰਦਾ ਹੈ।
ਸੱਤਵਾਂ, ਹੁਣ ਤੱਕ ਦਲ 2 ਲੱਖ ਤੋਂ ਵੱਧ ਖ਼ਾਲਸਤਾਨ ਦੇ ਸਿਧਾਂਤ ਅਤੇ ਵਿਚਾਰਧਾਰਾ ਨੂੰ ਸਪਸ਼ਟ ਕਰ ਭਰਮ ਭੁਲੇਖੇ ਦੂਰ ਕਰਨ ਹਿੱਤ ਇਹਨਾਂ ਸਮਾਗਮਾਂ ਰਾਹੀਂ ਕਿਤਾਬਚੇ ਅਤੇ ਦੁਵਰਕੇ ਵੰਡੇ ਜਾ ਚੁੱਕੇ ਹਨ। ਖ਼ਾਲਸਤਾਨ ਦੀ ਵਿਚਾਰਧਾਰਾ ਦੇ ਅਮਲੀ ਪ੍ਰਗਟਾਅ ਨੂੰ ਦਰਸਾਉਂਦੀ ਅਤੇ ਸ਼ੱਕ ਸੁਬ੍ਹਾ ਕੱਢਦੀ ਇੱਕ 14 ਸਫ਼ਿਆਂ ਦੀ ਬੁੱਕਲੈਟ, ਜੋ ਪ੍ਰਧਾਨ ਸਰਦਾਰ ਅਤਿੰਦਰਪਾਲ ਸਿੰਘ ਸਾਬਕਾ MP ਨੇ ਲਿਖੀ ਹੈ, ਵੀ ਦਲ 10,000 ਤੋਂ ਵੱਧ ਗਿਣਤੀ ਵਿੱਚ ਛਪਵਾ ਕੇ ਮੁਫ਼ਤ ਵੰਡ ਚੁੱਕਿਆ ਹੈ। ਹੁਣ ਤੱਕ ਦਲ 8 ਤਰ੍ਹਾਂ ਦੇ ਅੱਡੋ-ਅੱਡ ਕਿਤਾਬਚੇ, ਦੁਵਰਕੇ, ਚੁਵਰਕੇ ਲਗਭਗ ਕੁੱਲ 3 ਲੱਖ ਤੋਂ ਵੱਧ ਸਿੱਖ ਸੰਗਤਾਂ ਵਿੱਚ ਸਿੱਖ ਕੌਮ ਵਿੱਚ ਗੁਰਮਤਿ ਅਤੇ ਖਾਲਸਾਈ ਰਾਸ਼ਟਰਵਾਦ ਦੀ ਪੁਨਰ ਸਥਾਪਨਾ ਹਿੱਤ ਪ੍ਰਕਾਸ਼ਿਤ ਕਰ ਮੁਫ਼ਤ ਵੰਡ ਚੁੱਕਿਆ ਹੈ। ਅੱਠਵਾਂ, ਬਲਾਕ ਪੱਧਰ ਤੇ ਛੇੜੀ ਗਈ ਇਸ ਮੁਹਿੰਮ ਵਿੱਚ ਅਨਾਜ ਮੰਡੀਆਂ, ਸਕੂਲਾਂ ਅਤੇ ਨਗਰਾਂ ਦੇ ਖੁੱਲ੍ਹੇ ਗਰਾਊਂਡਾਂ ਵਿੱਚ ਦਲ ਆਪਣੀ ਧਾਰਮਿਕ ਰਾਜਨੀਤਿਕ ਕਾਨਫਰੰਸਾਂ ਕਰ ਰਿਹਾ ਹੈ, ਜਿਸ ਵਿੱਚ ਦਲ ਦੀ ਲੀਡਰਸ਼ਿਪ ਖ਼ਾਲਸਤਾਨ ਦੇ ਨਿਸ਼ਾਨੇ ਹਿੱਤ ਬੜੇ ਹੀ ਸਪਸ਼ਟ ਸਟੈਂਡ ਨੂੰ ਲੈ ਕੇ ਸਿੱਖ ਸੰਗਤਾਂ ਅਤੇ ਆਮ ਪੰਜਾਬੀ ਵੋਟਰਾਂ ਨੂੰ "ਤੁਸੀਂ ਸਾਨੂੰ ਵੋਟ ਦਿਓ, ਅਸੀਂ ਤੁਹਾਨੂੰ ਖ਼ਾਲਸਤਾਨ ਦਿਆਂਗੇ" ਦਲ ਦੇ ਪ੍ਰਧਾਨ ਵੱਲੋਂ ਦਿੱਤੇ ਨਾਅਰੇ ਮੁਤਾਬਕ ਸਪਸ਼ਟ ਤੌਰ ਤੇ ਸਭ ਨੂੰ ਸਹਿਮਤ ਕਰਦੀ ਤੁਰੀ ਜਾ ਰਹੀ ਹੈ ਕਿ ਇਹ ਨਿਸ਼ਾਨਾ ਵਿਧਾਨਕ ਹੈ ਅਤੇ ਅਸੀਂ ਕਾਨੂੰਨ ਵਿੱਚ ਅਨੁਸ਼ਾਸਿਤ ਅਤੇ ਸ਼ਾਂਤਮਈ ਢੰਗ ਨਾਲ ਨਿਰੋਲ ਲੋਕਤੰਤਰੀ ਤਰੀਕੇ ਅਤੇ ਭਾਰਤੀ ਸੰਵਿਧਾਨ ਅਨੁਸਾਰ ਆਪਣੇ ਟੀਚੇ ਨੂੰ ਸਰ ਕਰਨਾ ਚਾਹੁੰਦੇ ਹਾਂ, ਜਿਸ ਨੂੰ ਕਿ ਲੋਕਾਂ ਦਾ ਹੌਲੇ-ਹੌਲੇ ਪਰ ਭਰਵਾਂ ਅਤੇ ਠੋਸ ਹੁੰਗਾਰਾ ਮਿਲ ਰਿਹਾ ਹੈ। 1947 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਪਹਿਲੀ ਸਿੱਖ ਜਮਾਤ ਹੈ ਜਿਹੜੀ ਕਿ ਸਿੱਖਾਂ ਵਿੱਚ ਇੱਕ ਲੰਮੀ ਲਕੀਰ ਸੰਵਿਧਾਨਕ ਤੌਰ ਤੇ ਖਿੱਚ ਕੇ ਅਜਿਹੀ ਸਪਸ਼ਟਤਾ ਨਾਲ ਰਾਜਨੀਤਿਕ ਮਾਹੌਲ ਤਿਆਰ ਕਰ ਰਹੀ ਹੈ। ਨਾਲ ਹੀ ਨਾਲ ਇਹ ਪਹਿਲੀ ਜਮਾਤ ਹੈ ਜਿਹੜੀ ਕਿ ਗੁਰਦੁਆਰਿਆਂ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਸਿੱਧੀ ਆਮ ਲੋਕਾਂ ਨਾਲ ਰਾਬਤਾ ਕਾਇਮ ਕਰ ਪਤਿਤ ਅਤੇ ਕੁਰਾਹੇ ਪੈ ਚੁੱਕੇ ਸਿੱਖਾਂ ਨਾਲ ਸਿੱਧਾ ਸੰਵਾਦ ਕਰ ਰਹੀ ਹੈ, ਜਿਸ ਨੂੰ ਕਿ ਲੋਕ ਭਰਵਾਂ ਹੁੰਗਾਰਾ ਵੀ ਦਿੰਦੇ ਪਏ ਹਨ। ਨੌਵਾਂ, ਦਲ ਆਪਣੀ ਇਸ ਮੁਹਿੰਮ ਨੂੰ ਲੋਕਾਂ ਵਿੱਚ ਲੈ ਕੇ ਹੁਣ ਤੱਕ ਸ੍ਰੀ ਅੰਮ੍ਰਿਤਸਰ ਵਿਖੇ ਭਕਨਾ ਮੰਡੀ, ਤਰਨਤਾਰਨ ਵਿਖੇ ਪਿੰਡ ਖੱਕ, ਰੋਪੜ ਵਿਖੇ ਨਵਾਂ ਸ਼ਹਿਰ ਰੋਡ ਤੇ ਪਿੰਡ ਡੁੰਮੇਵਾਲ, ਸ਼ਾਹਕੋਟ ਵਿਖੇ ਪਿੰਡ ਭੋਏਪੁਰ, ਕੋਟ ਈਸੇ ਖਾਂ ਵਿਖੇ ਪਿੰਡ ਰਾਮਗੜ੍ਹ, ਮੋਗਾ ਵਿਖੇ ਪਿੰਡ ਨਾਥੇਵਾਲ, ਬਾਘਾ ਪੁਰਾਣਾ ਵਿਖੇ ਪਿੰਡ ਆਲਮ ਆਲਾ, ਸੰਗਰੂਰ ਵਿਖੇ ਪਿੰਡ ਭਾਈ ਰੂਪਾ, ਬਠਿੰਡਾ ਵਿਖੇ ਮੰਡੀ ਕਲਾਂ, ਜੰਮੂ, ਮੰਡੀ ਗੋਬਿੰਦਗੜ੍ਹ, ਮੁੱਦਕੀ, ਕੈਰੋਂ, ਦਿੱਲੀ, ਚੰਡੀਗੜ੍ਹ, ਅਨੰਦਪੁਰ ਸਾਹਿਬ ਵਿਖੇ ਦੋ ਵਾਰ, ਫਤਿਹਗੜ੍ਹ ਸਾਹਿਬ, ਮੁਕਤਸਰ, ਤਲਵੰਡੀ ਸਾਬੋ ਵਿਖੇ ਗੁਰਮਤਿ ਚੇਤਨਾ ਅਤੇ ਖਾਲਸਾਈ ਰਾਸ਼ਟਰਵਾਦ ਹਿੱਤ ਭਾਰੀ ਗਿਣਤੀ ਵਿੱਚ ਕਾਨਫਰੰਸ ਕਰ ਚੁੱਕਾ ਹੈ। ਹੁਣ ਤਲਵੰਡੀ ਸਾਬੋ ਵਿਸਾਖੀ ਤੇ ਆਪਣੀ ਦੂਜੀ ਦੋ ਰੋਜ਼ਾ ਕਾਨਫਰੰਸ ਕਰਨ ਜਾ ਰਿਹਾ ਹੈ।
ਦਲ ਦੀ ਇਹ ਵਿਸ਼ੇਸ਼ਤਾ ਹੈ ਕਿ ਹਰ ਜੋੜ ਮੇਲੇ ਤੇ ਦਲ ਦੀ ਕਾਨਫਰੰਸ ਲਗਾਤਾਰ 2 ਦਿਨ ਦਿਨ ਰਾਤ ਚੱਲਦੀ ਰਹਿੰਦੀ ਹੈ, ਜਦ ਕਿ ਹਰ ਇੱਕ ਧਿਰ ਦੀ ਕਾਨਫਰੰਸ ਕੇਵਲ ਇੱਕ ਦਿਨ, ਉਹ ਵੀ 4 ਤੋਂ 5 ਘੰਟਿਆਂ ਲਈ ਹੀ ਚੱਲਦੀ ਹੈ। ਸਹਿਮੇ ਅਤੇ ਦਰੜੇ ਪਏ ਪੰਜਾਬ ਵਿੱਚ ਇਤਫਾਕ, ਭਰੋਸਾ ਤੇ ਵਿਸ਼ਵਾਸ ਗਵਾ ਚੁੱਕੇ ਸਿੱਖ ਧਰਮ ਵਿੱਚ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਹੀ ਇਕੱਲੀ ਪਾਰਟੀ ਹੈ ਜੋ ਸਿੱਧਾ ਪੰਥਕ ਨਿਸ਼ਾਨੇ ਪ੍ਰਤੀ ਜਵਾਬਦੇਹ ਹੈ ਅਤੇ ਸੱਥ ਪੱਧਰ ਤੋਂ ਜਾਗਰਤੀ ਦਾ ਕੰਮ ਸਫਲ ਅਤੇ ਕਾਰਗਰ ਢੰਗ ਨਾਲ ਕਰ ਹੀ ਨਹੀਂ ਰਹੀ, ਸਗੋਂ ਨਤੀਜੇ ਵੀ ਹਾਸਲ ਕਰ ਰਹੀ ਹੈ। ਦਲ ਤੋਂ ਇਲਾਵਾ ਕਰਮ ਭੂਮੀ ਪੰਜਾਬ ਵਿੱਚ ਖਾਲਸਾਈ ਰਾਸ਼ਟਰਵਾਦ ਹਿੱਤ ਸਪਸ਼ਟ ਤੌਰ ਤੇ ਹਕੀਕੀ ਕੰਮ ਨਾ ਹੀ ਪਹਿਲਾਂ ਕਿਸੇ ਨੇ ਕੀਤਾ ਹੈ ਤੇ ਨਾ ਹੀ ਹੁਣ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਤੋਂ ਸਿਵਾ ਕੋਈ ਹੋਰ ਕਰ ਰਿਹਾ ਹੈ। ਦਸਵਾਂ, ਦਲ ਨੇ ਦੋ ਹੋਰ ਬੜੇ ਹੀ ਵਿਸ਼ਾਲ ਪੱਧਰ ਤੇ ਪ੍ਰੋਗਰਾਮ ਉਲੀਕੇ ਹਨ। ਪਹਿਲਾ 1920 ਤੋਂ ਲੈ ਕੇ ਵਰਤਮਾਨ ਤੱਕ ਗੁਰੂ ਪੰਥ ਖਾਲਸੇ ਲਈ ਸ਼ਹੀਦੀ ਹਾਸਲ ਕਰਨ ਵਾਲੇ ਹਰ ਇੱਕ ਸ਼ਹੀਦ ਸਿੱਖ ਦੀ ਯਾਦਗਾਰ ਸਥਾਪਿਤ ਕਰੇਗਾ। ਇਹ ਕੰਮ ਧੜੇਬੰਦੀਆਂ, ਸਿਆਸਤ ਅਤੇ ਮੇਰ-ਤੇਰ ਦੀ ਭਾਵਨਾ ਤੋਂ ਉੱਪਰ ਉੱਠ ਕੇ ਕੀਤਾ ਜਾਵੇਗਾ। ਪੰਜਾਬ ਦੀ ਧਰਤੀ ਤੇ ਇਹ ਇੱਕ ਬਹੁਤ ਹੀ ਵੱਡਾ ਅਤੇ ਚੁਣੌਤੀ ਭਰਪੂਰ ਕੰਮ ਹੈ। ਆਪਣੀ 2 ਮਹੀਨੇ ਦੀ ਮਿਹਨਤ ਨਾਲ ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ ਦੇ ਨੁਮਾਇੰਦਿਆਂ ਅਤੇ ਇੰਜੀਨੀਅਰਾਂ ਨੇ ਦਲ ਦੇ ਪ੍ਰਧਾਨ ਦੀ ਅਗਵਾਈ ਵਿੱਚ ਰਾਤ ਦਿਨ ਮਿਹਨਤ ਕਰ ਯਾਦਗਾਰਾਂ ਬਣਾਉਣ ਹਿੱਤ ਪਹਿਲਾਂ ਨਕਸ਼ਾ ਤਿਆਰ ਕੀਤਾ ਅਤੇ ਫਿਰ ਇਸ ਤਿਆਰ ਕੀਤੀ ਜਾ ਰਹੀ ਯਾਦਗਾਰ ਨੂੰ ਅਰਥ ਅਤੇ ਬੋਲ ਦਿੱਤੇ ਹਨ। ਇਸ ਹਿੱਤ ਦਲ ਨੇ ਅੱਡ ਤੋਂ ਇੱਕ ਨੀਤੀ ਸਿਧਾਂਤ ਦਸਤਾਵੇਜ਼ ਘੜਿਆ ਹੈ, ਜਿਸ ਨੂੰ ਦਮਦਮਾ ਸਾਹਿਬ ਵਿਸਾਖੀ ਦੇ ਜੋੜ ਮੇਲੇ ਤੇ ਜਾਰੀ ਕੀਤਾ ਜਾ ਰਿਹਾ ਹੈ। 15 ਅਪ੍ਰੈਲ ਤੋਂ 18 ਅਪ੍ਰੈਲ 2005 ਤੱਕ ਦਲ ਦੇ ਪ੍ਰਧਾਨ ਸਰਦਾਰ ਅਤਿੰਦਰਪਾਲ ਸਿੰਘ, ਸਾਬਕਾ MP, ਖੁਦ ਸ਼ਹੀਦਾਂ ਦੇ ਪਿੰਡਾਂ ਵਿੱਚ ਜਾ ਕੇ ਸਭ ਤੋਂ ਪਹਿਲੀਆਂ ਲਾਟਾਂ ਪਿੰਡ ਗੰਗਾ, ਪਿੰਡ ਕਰੀਰ ਅਤੇ ਪਿੰਡ ਬੁੱਟਰ ਸਰੀਂਹ ਵਿਖੇ ਆਪ ਖੜ੍ਹ ਕੇ ਬਣਵਾਉਣਗੇ ਅਤੇ ਸਥਾਪਿਤ ਕਰਨਗੇ। 11ਵਾਂ, ਸਿੱਖ ਕੌਮ ਦੀ ਕੌਮੀ ਅਤੇ ਇਤਿਹਾਸਕ ਵਿਰਾਸਤ ਦੀ ਸੰਭਾਲ ਹਿੱਤ ਦਲ ਨੇ ਦਸੰਬਰ 2004 ਤੋਂ 6 ਮਹੀਨੇ ਲਈ ਦਸਤਖਤੀ ਮੁਹਿੰਮ ਆਰੰਭੀ ਹੋਈ ਹੈ, ਜਿਸ ਵਿੱਚ ਹੁਣ ਤੱਕ ਦਲ 26,000 ਤੋਂ ਵੱਧ ਸਿੰਘਾਂ ਦੇ ਦਸਤਖਤ ਇਸ ਆਸ਼ੇ ਲਈ ਕਰਵਾ ਚੁੱਕਿਆ ਹੈ। ਦਲ ਨੇ ਕੌਮ ਨੂੰ ਵਿਚਾਰ ਅਤੇ ਪ੍ਰੋਗਰਾਮ ਦਿੱਤਾ ਹੈ ਕਿ ਕਾਰ ਸੇਵਾ ਰਾਹੀਂ ਆਪਣੀਆਂ ਹੀ ਨਿਸ਼ਾਨੀਆਂ ਨੂੰ ਖਤਮ ਕਰਨ ਦੀ ਬਜਾਏ ਇਹਨਾਂ ਦੀ ਹੂਬਹੂ ਸੰਭਾਲ ਦੀ ਕਾਰ ਸੇਵਾ ਆਰੰਭੀ ਜਾਵੇ, ਤਾਂ ਜੋ ਜਿਹੜਾ ਥੋੜ੍ਹਾ ਬਹੁਤ ਬਚ ਗਿਆ ਹੈ ਪੰਥ ਖਾਲਸੇ ਦੇ ਉਸ ਪੁਰਾਤੱਤਵ ਨੂੰ ਬਚਾਇਆ ਜਾ ਸਕੇ। ਸਤਿਕਾਰ ਨਾਲ ਅਤਿੰਦਰਪਾਲ ਸਿੰਘ ਖਾਲਸਤਾਨੀ, ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਇੰਟਰਨੈਸ਼ਨਲ। ਜ਼ਮੀਮਾ ਨੰਬਰ 13, ਅਕਾਲੀ ਦਲ ਵੱਲੋਂ ਸਿੱਖਾਂ ਦੀ ਆਜ਼ਾਦੀ ਲਈ ਭਰਤੀ ਕੀਤੀ ਗਈ ਫੌਜ, ਜਿਸ ਨੂੰ ਕੋਈ ਵੀ ਪ੍ਰੋਗਰਾਮ ਨਾ ਦਿੱਤਾ ਗਿਆ ਤੇ ਪੰਥ ਦੀ ਆਜ਼ਾਦੀ ਲਈ ਕਦੇ ਨਾ ਵਰਤੀ ਗਈ। ਇਸ ਦੀ ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ ਨੰਬਰ 14, ਲੇਖਕ Gurbachan Singh MA, Sikh National College Lahore ਅਤੇ Lal Singh Giani MA, Sikh Missionary College Amritsar. ਛਾਪਕ Lahore book shop, Nisbat Road, Mohan Lal printer, Mirza Muhammad Sadiq, Ripon printing press, Bull Road, Lahore. ਪ੍ਰਕਾਸ਼ਕ ਜੀਵਨ ਸਿੰਘ MA। ਛਾਪ ਪਹਿਲੀ 5 ਅਪ੍ਰੈਲ 1946। ਕਿਤਾਬ ਲੇਖਕ ਦੇ ਨਿੱਜੀ ਸੰਗ੍ਰਹਿ ਵਿੱਚ ਮੌਜੂਦ ਹੈ।
ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ ਨੰਬਰ 15, ਅਕਾਲੀ ਦਲ ਦੇ ਪ੍ਰਧਾਨ ਮਾਸਟਰ ਤਾਰਾ ਸਿੰਘ ਜੀ ਦੇ ਮੁੱਖ ਬੰਦ ਨਾਲ 11 ਜੂਨ 1946 ਨੂੰ ਲੈਂਡਨ ਸਰਸਫੀਲਡ ਅੰਗਰੇਜ਼ ਦੀ ਲਾਹੌਰ ਬੁੱਕਸ਼ਾਪ, ਨਿਸਬਤ ਰੋਡ, ਮੋਹਨ ਲਾਲ ਰੋਡ ਤੋਂ ਛਪੀ ਕਿਤਾਬ, ਜਿਸ ਦੇ ਪ੍ਰਕਾਸ਼ਕ ਹਨ ਜੀਵਨ ਸਿੰਘ ਐਮਏ, ਛਾਪਕ ਮਲਿਕ ਮੁਹੰਮਦ ਹੁਸੈਨ, ਰਾਇਲ ਪ੍ਰਿੰਟਿੰਗ ਪ੍ਰੈਸ, 86 ਰੇਲਵੇ ਰੋਡ। ਇਸ ਵਿੱਚ ਹਕੂਮਤ ਬਰਤਾਨੀਆ ਵੱਲੋਂ ਸਿੱਖਾਂ ਨਾਲ ਕੀਤੀ ਗਈ ਬੇਵਫਾਈ ਦਾ ਖੁੱਲ੍ਹਾ ਜ਼ਿਕਰ ਕੀਤਾ ਗਿਆ ਹੈ। ਇਸ ਬੁੱਕ ਦੀ ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਜ਼ਮੀਮਾ ਨੰਬਰ 16, ਸਰਦਾਰ ਸਾਧੂ ਸਵਰੂਪ ਸਿੰਘ ਐਮਏ, ਅਰਥ ਸ਼ਾਸਤਰ ਅਤੇ ਰਾਜਨੀਤੀ ਸ਼ਾਸਤਰ, ਬੀਟੀ ਅਤੇ ਐਲਐਲਬੀ, ਸਿੱਖ ਯੂਨੀਵਰਸਿਟੀ ਪ੍ਰੈਸ, ਨਿਸਬਤ ਰੋਡ, ਲਾਹੌਰ ਤੋਂ 13 ਅਪ੍ਰੈਲ 1946 ਵਿੱਚ ਛਪੀ ਕਿਤਾਬ। ਇਸ ਦੀ ਫੋਟੋ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਸੋ ਅੱਜ ਅਸੀਂ ਇਹ ਕਿਤਾਬ ਪੰਨਾ ਨੰਬਰ 950 ਤੱਕ ਹੀ ਪੜਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।